ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਮਧੂ ਕ੍ਰਾਂਤੀ ਬੀ ਫਾਰਮ ਵੈਲਫੇਅਰ ਸੁਸਾਇਟੀ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ। ਦਰਅਸਲ ਜ਼ਿਲ੍ਹਾ ਕਲੈਕਟਰ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਕਿ ਸਾਰੇ ਬ੍ਰਾਂਡਾਂ ਦੀਆਂ ਸ਼ਹਿਦ ਕੰਪਨੀਆਂ ਜਿਸ ਦੇ ਵਿੱਚ ਮਿਲਾਵਟ ਦੀ ਜਾਂਚ ਦੇ ਲਈ ਸਿੱਟ ਬਣਾਉਣ ਤੇ ਇਸ ਦੇ ਨਾਲ ਹੀ ਮੌਨ ਪਾਲਕ ਤੇ ਉਤਪਾਦਨ ਕਿਸਾਨਾਂ ਦੇ ਸ਼ਹਿਦ ਦੀ ਖਰੀਦਦਾਰੀ ਸ਼ੁਰੂ ਕਰਵਾਉਣ ਦੀ ਮੰਗ ਕੀਤੀ ਗਈ। ਦਰਅਸਲ ਇਸ ਨੂੰ ਲੈ ਕੇ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਕੁਝ ਅੰਕੜਿਆਂ ਦਾ ਵੀ ਜ਼ਿਕਰ ਕੀਤਾ ਗਿਆ। ਤਾਂ ਇਸੇ ਦੌਰਾਨ ਇਹ ਕਿਹਾ ਗਿਆ ਕਿ ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਪੰਜਾਹ ਹਜ਼ਾਰ ਟਨ ਦਾ ਮੌਨ ਪਾਲਣ ਤੇ ਉਤਪਾਦਨ ਹੋਇਆ, ਜਦਕਿ ਜਿਹੜਾ ਨਿਰਯਾਤ ਹੈ ਉਹ ਅੱਸੀ ਹਜ਼ਾਰ ਟਨ ਹੋਇਆ। ਇਸੇ ਦੇ ਤਹਿਤ ਦੱਸਿਆ ਗਿਆ ਕਿ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਜਿਹੜਾ ਨਿਰਯਾਤ ਹੈ ਉਹ ਇੱਕ ਲੱਖ ਅੱਠ ਹਜ਼ਾਰ ਟਨ ਹੋਇਆ, ਜਦਕਿ ਉਤਪਾਦਨ ਜਿਹੜਾ ਸਿਰਫ ਪੰਜਾਹ ਹਜ਼ਾਰ ਟਨ ਸੀ। ਤਾਂ ਇਸੇ ਦੌਰਾਨ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਉਤਪਾਦਨ ਘੱਟ ਹੈ ਤਾਂ ਫਿਰ ਨਿਰਯਾਤ ਵੱਧ ਕਿਵੇਂ ਹੋ ਰਿਹਾ ਹੈ? ਮਿਲਾਵਟੀ ਸ਼ਹਿਦ ਦੀ ਜਾਂਚ ਦੇ ਲਈ ਸਿੱਟ ਬਣਾ ਕੇ ਜ਼ਿਲ੍ਹਾ ਕਲੈਕਟਰ ਨੂੰ ਇਸ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਗਈ। ਇਸੇ ਦਰਮਿਆਨ ਇਹ ਵੀ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਹ ਮਿਲਾਵਟ ਹੋ ਰਹੀ ਹੈ, ਇਸ ਨੂੰ ਲੈ ਕੇ ਜਾਂਚ ਹੋਵੇ। ਤੇ ਇਹ ਵੀ ਕਿਹਾ ਜਾ ਰਿਹਾ ਕਿ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਮੌਨ ਪਾਲਕ ਤੇ ਉਤਪਾਦਨ ਸ਼ਹਿਦ ਦਾ ਕੋਈ ਵੀ ਖਰੀਦਦਾਰ ਨਹੀਂ ਆਇਆ, ਯਾਨੀ ਕਿ ਖਰੀਦਦਾਰੀ ਨਹੀਂ ਹੋਈ ਹੈ, ਜਿਸ ਨੂੰ ਵੇਖਦਿਆਂ ਇੰਜ ਲੱਗ ਰਿਹਾ ਕਿ ਸੈਂਟਰ ਫੋਰ ਸਾਇੰਸ ਤੇ ਇਨਵਾਇਰਨਮੈਂਟ ਦੀ ਰਿਪੋਰਟ ਬਿਲਕੁਲ ਸਹੀ ਹੈ। ਤੇ ਇਸ ਦੇ ਨਾਲ ਹੀ ਇਸ ਦੀ ਜਾਂਚ ਨੂੰ ਲੈ ਕੇ ਹੁਣ ਜਿਹੜੀ ਮੰਗ ਹੈ ਉਹ ਕੀਤੀ ਗਈ ਹੈ। ਇਸ ਸੰਬੰਧੀ ਜ਼ਿਲ੍ਹਾ ਕਲੈਕਟਰ ਨੂੰ ਇੱਕ ਚਿੱਠੀ ਲਿਖ ਦਿੱਤੀ ਗਈ ਹੈ।
ਮੇਰਾ ਨਾਮ ਲਖਵਿੰਦਰ ਸਿੰਘ ਰੰਧਾਵਾ ਹੈ ਜੀ, ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਬਠਿੰਡਾ।
ਕੀ ਮਾਮਲਾ ਹੈ ਤੁਸੀਂ ਇੱਥੇ ਡਿਪਟੀ ਕਮਿਸ਼ਨਰ ਨੂੰ ਮਿਲੇ ਹੋ?
ਮਾਮਲਾ ਅਸੀਂ ਮੰਗ ਪੱਤਰ ਦੇਣ ਆਏ ਹਾਂ ਜੀ। ਸਾਡੇ ਜਿਹੜੇ ਨੈਸ਼ਨਲ ਪ੍ਰਧਾਨ ਨੇ ਰਜੇਸ਼ ਜਾਖੜ ਜੀ ਤੇ ਸਾਡੇ ਸਟੇਟ ਦੇ ਜਿਹੜੇ ਪ੍ਰਧਾਨ ਹੈ ਲਖਵਿੰਦਰ ਵਿਰਕ ਜੀ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਸੀ ਉਸ ਸੰਬੰਧ ਚ ਅਸੀਂ ਇੱਥੇ ਮੀਟਿੰਗ ਕਰਕੇ ਆਪਦਾ ਮੰਗ ਪੱਤਰ ਦੇ ਕੇ ਗਏ ਹਾਂ ਡੀ ਸਾਹਿਬ।
ਕੀ ਮਾਮਲਾ
ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ ਵੀ ਜਿਹੜਾ ਸ਼ਹਿਦ ਹੈ ਉਹ ਜਿਹੜਾ ਬੀ ਕੀਪਰਾਂ ਕੋਲ ਹੀ ਪਿਆ, ਉਹ ਪਰਚੇਜ ਤਾਂ ਖਰੀਦਿਆ ਤਾਂ ਗਿਆ ਨਹੀਂ, ਤੇ ਜਿਹੜਾ ਮਾਰਕੀਟ 'ਚ ਆ ਰਿਹਾ ਉਦੋਂ ਵੱਧ ਦਾ ਜਿਹੜਾ ਆ ਰਿਹਾ ਉਹ ਇਸ ਕਰਕੇ ਮਿਲਾਵਟੀ ਸ਼ਹਿਦ ਹੈ। ਉਸ ਦੇ ਸਬੰਧ 'ਚ ਅਸੀਂ ਰੋਸ ਵਜੋਂ ਜਿਹੜਾ ਸਾਡਾ ਸ਼ਹਿਦ ਹੈ ਉਹ ਨਾ ਸਾਨੂੰ ਮੁੱਲ ਦਿੱਤਾ ਜਾਂਦਾ ਨਾ ਖਰੀਦਿਆ ਜਾਂਦਾ, ਮਿਲਾਵਟੀ ਸ਼ਹਿਦ ਮਾਰਕੀਟ 'ਚ ਆ ਰਿਹਾ।
ਕਿਹਦੇ ਨਾਮ ਤੇ?
ਅਸੀਂ ਇੱਕ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਨਾਮ ਤੇ ਦੇ ਕੇ ਗਏ ਜੀ, ਇੱਕ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਮ।
ਕੀ ਮੰਗ ਕੀਤੀ ਹੈ?
ਮੰਗ ਕੀਤੀ ਹੈ ਵੀ ਜਿਹੜਾ ਸਾਡਾ ਸਾਨੂੰ ਸਹੀ ਰੇਟ ਦਵਾਇਆ ਜਾਵੇ, ਸਾਡਾ ਸ਼ਹਿਦ ਚੱਕਿਆ ਜਾਵੇ ਤੇ ਜਿਹੜਾ ਮਿਲਾਵਟੀ ਸ਼ਹਿਦ ਮਾਰਕੀਟ 'ਚ ਆ ਰਿਹਾ, ਲੋਕ ਜਿਹੜਾ ਜ਼ਹਿਰ ਖਾ ਰਹੇ ਆ, ਉਹਨਾਂ ਤੇ ਕਾਰਵਾਈ ਕੀਤੀ।
ਜਿਹੜਾ ਨਹੀਂ ਖਰੀਦਣ ਦਾ ਕਾਰਨ ਕੀ ਹੈ ਵੀ ਜਿਹੜਾ ਤੁਹਾਡਾ ਸ਼ਹਿਦ ਖਰੀਦਿਆ ਨਹੀਂ ਜਾ ਰਿਹਾ, ਉਹਦਾ ਕੀ ਕਾਰਨ ਮੰਨਦੇ ਹੋ?
ਉਹ ਇਹ ਹੈ ਜੀ, ਅਸੀਂ ਜਿਹੜਾ ਰੇਟ ਮਤਲਬ ਜਿਹੜਾ ਮਾਰਕੀਟ ਦਾ ਅਸੀਂ ਜਿਹੜਾ ਚਾਹੁੰਦੇ ਆ ਜਿਹੜਾ ਰੇਟ ਹੈ ਉਹ ਸਸਤੇ ਰੇਟ 'ਤੇ ਜਿਹੜਾ ਇੱਕ ਸਿਰ ਪਾ ਰਿਹਾ ਉਹ ਜਿਹੜਾ ਵੀਹ ਤੀਹ ਰੁਪਏ ਦਾ ਆਪਦਾ ਉਹ ਮਹਿੰਗੇ ਮੁੱਲ 'ਚ ਵੇਚ ਰਹੇ ਹੈ, ਜਿਹੜਾ ਸਾਤੋਂ ਸਾਡਾ ਡੇਢ ਸੌ ਰੁਪਏ ਨੂੰ ਅਸੀਂ ਇੱਕ ਸੌ ਸੱਠ ਰੁਪਏ ਨੂੰ ਜਿਹੜਾ ਵੇਚਣਾ ਚਾਹੁੰਦੇ ਆ ਉਹ ਨਹੀਂ ਖਰੀਦ ਰਹੇ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਮੇਰਾ ਨਾਮ ਪ੍ਰਪਾਲ ਸਿੰਘ, District president Bathinda, Madhu Kranti welfare society India.
ਕੀ ਸਾਹਿਬ ਨੂੰ ਮਿਲਣਾ ਹੈ, ਕੀ ਮਾਮਲਾ ਹੈ?
ਡੀ ਸੀ ਸਾਹਿਬ ਨੂੰ ਅਸੀਂ ਜਿਹੜਾ ਜਦ ਮੰਗ ਪੱਤਰ ਦੇਣ ਆਏ ਸੀਗੇ, ਅ, ਅਸੀਂ ਸਾਰੇ ਮਧੂਮੱਖੀ ਪਾਲਕ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੇ ਡੀਸੀ ਸਾਹਿਬਾਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਰਹੇ ਹਾਂ। ਅੱਜ ਸਾਡੀ ਇਸ ਮੁਹਿੰਮ ਦੇ ਤਹਿਤ ਅਸੀਂ ਬਠਿੰਡਾ ਦੇ ਵਿੱਚ ਮੰਗ ਪੱਤਰ ਦਿੱਤਾ, ਜਿਹਦੇ 'ਚ ਅ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਡੀਸੀ ਸਾਹਿਬ ਦੇ ਰਾਹੀਂ, ਇੱਕ ਸਾਡੇ ਭਗਵੰਤ ਮਾਨ ਸ- ਮਾਨ ਸੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਭੇਜਿਆ ਗਿਆ।
ਕੀ ਕਾਰਨ ਕੀ ਹੈ?
ਉਹਦਾ ਕਾਰਨ ਇਹ ਹੈ ਸਰ, ਜਿਹੜਾ ਅ, ਸਾਡਾ ਸ਼ਹਿਦ ਹੈਗਾ ਉਹ ਮਿਲਾਵਟੀ ਸ਼ਹਿਦ ਜ਼ਿਆਦਾ ਮਾਰਕੀਟ ਦੇ ਵਿੱਚ ਹੋਣ ਕਰਕੇ ਕਿਸਾਨਾਂ ਤੋਂ ਜਿਹੜਾ ਅਸਲੀ ਸ਼ੁੱਧ ਸ਼ਹਿਦ ਆ ਉਹ ਖਰੀਦਿਆ ਨਹੀਂ ਜਾ ਰਿਹਾ। ਉਹਦੇ ਕਾਰਨ ਕਈ ਹੈਗੇ, ਕੁਝ ਕਾਰਨ ਹੈਗਾ ਗਾ ਐਕਸਪੋਰਟ ਪ੍ਰਾਈਜ਼ ਆ ਜਿਹੜਾ ਉਹ ਉਹਨੂੰ ਲੈ ਕੇ ਅ, ਸ਼ਹਿਦ ਨਹੀਂ ਸਾਡਾ ਚੱਕਿਆ ਜਾ ਰਿਹਾ ਹੈਗਾ। ਕੁਛ ਜਿਹੜਾ ਜ- ਇਸ ਵਾਰ ਦਾ ਜਿਹੜਾ ਸ਼ਹਿਦ ਹੈਗਾ, ਚਾਲੀ ਹਜ਼ਾਰ ਟਨ ਜਿਹੜਾ ਸ਼ਹਿਦ ਪੈਦਾ ਹੋਇਆ ਤੇ ਉਸ ਤੋਂ ਦੁੱਗਣਾ ਜਿਹੜਾ ਇਹ ਹੁਣ ਤੱਕ ਐਕਸਪੋਰਟ ਕਰ ਚੁੱਕੇ ਆ। ਤਾਂ ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀ ਇਹ ਮਿਲਾਵਟਖੋਰੀ ਹੈ ਇਹਦੇ ਤੇ ਪਾਬੰਦੀ ਲਾਈ ਜਾਵੇ, ਇਹਨਾਂ ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਬੀਕੀਪਰ ਤੋਂ ਜਿਹੜਾ ਉਹਦਾ ਸ਼ੁੱਧ ਸ਼ਹਿਦ ਹੈਗਾ ਉਹਦਾ ਵਾਜਬ ਰੇਟ ਦਵਾਇਆ ਜਾਵੇ ਜੀ।
ਇਹ ਕੀ ਹੈ ਜਿਹੜਾ ਸ਼ਹਿਦ ਕਿੱਥੋਂ ਆਉਂਦਾ, ਕਿਸ ਚੀਜ਼ ਦਾ ਬਣਦਾ?
ਸ਼ਹਿਦ ਜੀ, ਅਹ ਜਿਹੜੀਆਂ ਮਧੂ ਮੱਖੀਆਂ ਨੇ ਉਹ ਹਰ ਤਰ੍ਹਾਂ ਦੇ ਵੱਖੋ ਵੱਖਰੇ ਫੁੱਲਾਂ ਦੇ ਉੱਤੋਂ ਇਕੱਠਾ ਕਰਦੀਆਂ ਨੇ ਤੇ ਇਹ ਕੁਦਰਤੀ ਫੁੱਲਾਂ ਦੇ ਉੱਤੋਂ ਇਕੱਠਾ ਕਰਦੀਆਂ ਨੇ। ਪਰ ਜੇਕਰ ਮ- ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਜਿਹੜਾ ਮਿਸ਼ਨ ਸੀਗਾ ਮ- ਅਹ ਸਵੀਟ ਕ੍ਰਾਂਤੀ, ਤਾਂ ਉਹ ਜਿਹੜੀ ਇਸ ਇਸ ਸਾਲ ਆ ਜਿਹੜੀ ਉਹ ਪੰਜਾਹ ਪਰਸੈਂਟ ਰਹਿ ਚੁੱਕੀ ਆ। ਕਾਰਨ ਉਹਦਾ ਇਹ ਹੈ ਕਿਉਂਕਿ ਕੁਛ ਤਾਂ ਅ, ਆਪਣੀਆਂ ਹਾਈਵੇਆਂ ਨੇ, ਰੋਡਾਂ ਨੇ ਬਹੁਤ ਜ਼ਿਆਦਾ ਜਿਹੜੇ ਪੁਰਾਣੇ ਰਵਾਇਤੀ ਦਰਖਤ ਹੈਗੇ ਉਹ ਕੱਟੇ ਜਾ ਚੁੱਕੇ ਆ, ਨਵੇਂ ਦਰਖਤ ਜਿਹੜੇ ਲੱਗ ਨਹੀਂ ਰਹੇ।
ਮੇਰਾ ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਅਮ ਬਲਾਕ ਪ੍ਰਧਾਨ ਨਥਾਣਾ, ਵੀਟ ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਇੰਡੀਆ। ਅ, ਅੱਜ ਦਾ ਜਿਹੜਾ ਅ, ਸਾਡਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜੀ ਅਸੀਂ, ਇੱਕ ਪੀਐਮ ਸ੍ਰੀ ਨਰਿੰਦਰ ਮੋਦੀ ਦੇ ਨਾਂ ਤੇ, ਇੱਕ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਾਮ ਤੇ।
ਅੱਜ ਦਾ ਕੀ ਪ੍ਰੋਗਰਾਮ ਸੀ ਮਿਲੇ ਸੀ? ਕੀ ਕੀ ਮੰਗ ਕੀਤੀ?
ਮੰਗ ਸਾਡੀ ਇਹੀ ਹੈ ਜੀ ਵੀ ਅ, ਜਿਹੜਾ ਇੰਡੀਆ ਦੇ ਵਿੱਚ ਬੀ ਕੀਪਰ ਹੈ, ਸ਼ਹਿਦ ਸਾਰਾ ਉਹਦੇ ਕੋਲ ਪਿਆ ਹੈ, ਪਰ ਮਾਰਕੀਟ ਦੇ ਵਿੱਚ ਸ਼ਹਿਦ ਫਿਰ ਵੀ ਵਿਕ ਰਿਹਾ ਹੈ। ਪਹਿਲਾ ਸਾਡਾ ਸਵਾਲ ਇਹ ਹੈ ਵੀ ਪਿਛਲੇ ਤਿੰਨ ਮਹੀਨਿਆਂ ਤੋਂ ਪਰਚੇਜ ਬੰਦ ਹੈ ਤੇ ਉਹ ਸ਼ਹਿਦ ਆਇਆ ਕਿੱਥੋਂ? ਇੰਡੀਆ ਦੀ ਮਾਰਕੀਟ ਦੇ ਵਿੱਚ ਸ਼ਰੇਆਮ ਸ਼ਹਿਦ ਵਿਕ ਰਿਹਾ ਹੈ ਤੇ ਜਿਹੜਾ ਲਿਕੁਇਡ ਸ਼ਹਿਦ ਆ ਉਹ ਸਾਰਾ ਕਿਸਾਨਾਂ ਦੇ ਕੋਲ ਪਿਆ ਹੈ। ਅਠਾਨਵੇਂ ਪਰਸੈਂਟ ਸ਼ਹਿਦ ਆ ਜਿਹੜਾ ਕਿਸਾਨਾਂ ਕੋਲ ਪਿਆ, ਦੋ ਪਰਸੈਂਟ ਸ਼ਹਿਦ ਜਿਹੜਾ ਪਰਚੇਜ ਕੀਤਾ ਕੰਪਨੀਆਂ ਨੇ।
ਉਹ ਨਕਲੀ ਜਿਹੜਾ ਆਉਂਦਾ ਕਿੱਥੋਂ ਜੀ?
ਇੱਕ ਨਾ ਜੀ ਇਹ ਅਮ, ਬਾਹਰੋਂ ਸ਼ੀਰਪ ਇੰਪੋਰਟ ਹੁੰਦਾ ਹੈ। ਉਹ ਇੰਪੋਰਟ ਤਾਂ ਹੁੰਦਾ ਹੈ, ਮੰਨ ਲਓ ਜਿਵੇਂ ਵਾਸਤੇ ਸ਼ੀਰਪ ਆਉਂਦਾ ਹੈ ਇਹ, ਜਾਂ ਜਿਵੇਂ ਆਪਣੀ ਸਕੈਚ ਬਣਦੇ ਆ, ਸਕੈਚ ਜਾਂ ਚਾਕਲੇਟ ਵਾਸਤੇ ਉਹ ਸੀਰਪ ਆਉਂਦਾ ਹੈ, ਪਰ ਉਹ ਸੀਰਪ ਸ਼ਹਿਦ ਦੇ ਵਿੱਚ ਮਿਲਾਵਟ ਕਰਕੇ ਕੰਪਨੀਆਂ ਮਾਰਕੀਟ ਦੇ ਵਿੱਚ ਵੇਚ ਰਹੀਆਂ। ਤੇ ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਵੀ ਇੱਕ ਤਾਂ ਜਿਹੜਾ ਉਹ ਨਕਲੀ ਸ਼ਹਿਦ ਸੀਰਪ ਉਹ ਤੇ ਨੱਥ ਪਾਈ ਜਾਵੇ ਤੇ ਤਾਂ ਕਿ ਸਾਡਾ ਬੀਕੀਪਰ ਨੂੰ ਸਹੀ ਸਹੀ ਰੇਟ ਮਿਲੇ।
ਕਿੱਥੇ ਕਿੱਥੇ ਇਹ ਤੁਹਾਡੇ ਵੱਲੋਂ ਅੱਜ ਦਿੱਤੇ ਗਏ ਮੰਗ ਪੱਤਰ, ਪੂਰੇ ਇੰਡੀਆ 'ਚ ਜਾਂ ਪੂਰੇ ਪੰਜਾਬ 'ਚ?
ਪੂਰੇ ਇੰਡੀਆ ਲੈਵਲ ਤੇ ਜ਼ਿਲ੍ਹਾ ਦੇ ਸਾਰੇ ਜ਼ਿਲ੍ਹੇ ਦੇ ਡੀਸੀ ਦਫ਼ਤਰਾਂ ਦੇ ਵਿੱਚ ਅਸੀਂ ਅੱਜ ਮੰਗ ਪੱਤਰ ਦਿੱਤੇ।